ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਯੂਐਸਏ ਤੋਂ ਖਬਰਾਂ ਇਸ ਤਰ੍ਹਾਂ ਦੀਆਂ ਨੇ ਕਿ ਯੂਨੀਵਰਸਿਟੀਆਂ ਦੇ ਵਿੱਚ ਸਕਸੈਸ ਰੇਟ ਬਹੁਤ ਜ਼ਿਆਦਾ ਹਾਈ ਹੈ ਪ੍ਰਾਈਵੇਟ ਕਾਲਜ ਜਾਂ ਡਿਪਲੋਮਾ ਵਗੈਰਾ ਦੇ ਵਿੱਚ ਸਕਸੈਸ ਰੇਟ ਘੱਟ ਹੈ ਅਜਿਹਾ ਕਿਉਂ ਹੈ ਸਾਡੇ ਨਾਲ ਜਗਪ੍ਰੀਤ ਸਿੰਘ ਨੇ ਜਿਹੜੇ ਕਿ ਬਰੌਡਵੇ ਇਮੀਗ੍ਰੇਸ਼ਨ ਨੂੰ ਰਿਪਰੈਜ਼ੈਂਟ ਕਰਦੇ ਨੇ ਜਗਪ੍ਰੀਤ ਜੀ ਬਹੁਤ ਬਹੁਤ ਸਵਾਗਤ ਹੈ ਥੈਂਕ ਯੂ ਸਰ ਸਸਕੀ ਕਾਲ ਜੀ ਜਗਪ੍ਰੀਤ ਜੀ ਇਹ ਸੁਣਨ ਚਾ ਰਿਹਾ ਕਿ ਯੂਐਸਏ ਦੇ ਵਿੱਚ ਰਿਫਿਊਜ਼ਲ ਤਾਂ ਹੈ ਲੇਕਿਨ ਜਿਹੜੇ ਲੋਕ ਡਿਗਰੀ ਪ੍ਰੋਗਰਾਮ ਚ ਜਾ ਰਹੇ ਨੇ ਜਾਂ ਯੂਨੀਵਰਸਿਟੀ ਚ ਜਾ ਰਹੇ ਨੇ ਉਹਨਾਂ ਦਾ ਸਕਸੈਸ ਰੇਟ ਬਹੁਤ ਹਾਈ ਹੈ ਅਜਿਹਾ ਕਿਉਂ ਕਾਲਜ ਜਾਂ ਪ੍ਰਾਈਵੇਟ ਕਾਲਜ ਜਾਂ ਡਿਪਲੋਮਿਆਂ ਚ ਜ਼ਿਆਦਾ ਰਿਜ਼ਲਟ ਕਿਉਂ ਨਹੀਂ ਸਰ ਪਹਿਲਾਂ ਆਪਾਂ ਨਾ ਜਿਹੜਾ ਮੇਨ ਸਟੂਡੈਂਟ ਦਾ ਕੁਐਸਚਨ ਹਾਈਲਾਈਟਡ ਹੁੰਦਾ ਹੈ ਉਹ ਹੁੰਦਾ ਜੀ ਰਿਫਿਊਜ਼ਲ ਔਰ ਵੀਜ਼ਾ ਸਕਸੈਸ ਨੂੰ ਲੈ ਕੇ ਇਹਨਾਂ ਇੱਕ ਪਰਸੈਪਸ਼ਨ ਡਿਵੈਲਪ ਹੁੰਦੀ ਹੈ ਸੋਸਾਇਟੀ ਦੇ ਵਿੱਚ ਜੇ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ 2023 ਦੀ 2024 ਦੀ ਇਸ ਸਾਲ ਦੀ ਤਾਂ ਵੀਜ਼ਾ ਸਕਸੈਸ ਪਹਿਲੇ ਨਾਲੋਂ ਅਗਰ ਅਸੀਂ ਰੇਸ਼ਿਓ ਦੇਖਾਂਗੇ ਪਰਸੈਂਟੇਜ ਦੇਖਾਂਗੇ ਤਾਂ ਉਹ ਟੈਕਨੀਕਲੀ ਵਧਿਆ ਲੌਜੀਕਲੀ ਵਧਿਆ ਹੈ ਜਿੱਥੇ ਲਾਸਟ ইয়ার ਦੇ ਵਿੱਚ 1 ਮਿਲੀਅਨ ਤੱਕ ਵੀਜ਼ਾ ਕੋਟਾ ਸੀਗਾ ਫॉर ਇੰਡੀਅਨ ਕੈਂਡੀਡੇਟਸ ਚਾਹੇ ਉਹ ਸਟੂਡੈਂਟ ਸੀਗੇ ਕੋਈ ਪਿਟੀਸ਼ਨ ਚ ਸੀਗਾ ਕੋਈ ਵਰਕ ਪਰਮਿਟ ਚ ਸੀਗਾ ਕੋਈ ਟੂਰਿਸਟ ਸੀਗਾ ਤਾਂ ਉਹ ਇਸ ਸਾਲ 1.2 ਮਿਲੀਅਨ ਤੇ ਆਇਆ ਹੈ ਹੁਣੇ ਪਰਸੈਪਸ਼ਨ ਕੀ ਹੁੰਦੀ ਹੈ ਜਦੋਂ ਸਕਸੈਸ ਰੇਟ ਜਾਂ ਵੀਜ਼ਾ ਮਿਲਣਾ ਸ਼ੁਰੂ ਹੁੰਦਾ ਤਾਂ ਆਬਵੀਅਸਲੀ ਉਹਦਾ ਐਪਲੀਕੇਸ਼ਨ ਕਾਊਂਟ ਜਿਹੜਾ ਉਹ ਪਹਿਲੇ ਨਾਲੋਂ ਵੱਧ ਜਾਂਦਾ ਹੁਣ ਜਦੋਂ ਐਪਲੀਕੇਸ਼ਨ ਕਾਊਂਟ ਹੀ ਵੱਧ ਗਿਆ ਤਾਂ ਉਹਦਾ ਰਿਜ਼ਲਟ ਪੋਜ਼ਿਟਿਵ ਨੈਗੇਟਿਵ ਆਬਵੀਅਸਲੀ ਵਧਣਾ ਔਰ ਆਪਣੀ ਸੋਸਾਇਟੀ ਦੇ ਵਿੱਚ ਜਿਹੜੀ ਨੈਗੇਟਿਵ ਚੀਜ਼ ਹੁੰਦੀ ਹੈ ਉਹ ਜ਼ਿਆਦਾ ਫਲੋਟ ਕਰਦੀ ਹੈ ਇਨਸਟੈਡ ਆਫ ਦੀ ਪੋਜ਼ਿਟਿਵ ਆਊਟਕਮ ਠੀਕ ਹੈ ਨਾ ਉਹ ਕਹਿੰਦੇ ਨੇ ਵੀ ਇੱਕ ਸੱਚ ਨੇ ਜਿੰਨੇ ਜੇਰ ਤੱਕ 10 ਕਿਲੋਮੀਟਰ ਤੇ ਜਾਣਾ ਤੇ ਝੂਠ ਜਿਹੜਾ ਉਹ ਧਰਤੀ ਦਾ ਚੱਕਰ ਲਾ ਕੇ ਆ ਜਾਂਦਾ ਸੋ ਉਹ ਇੱਕ ਪਰਸੈਪਸ਼ਨ ਬਣ ਜਾਂਦੀ ਹੈ ਕਿ ਯੂਐਸਸੀ ਰਿਫਿਊਜ਼ਲ ਜਿਆਦਾ ਆ ਰਹੀ ਹੈ ਉਹ ਕਾਊਂਟ ਵਧਿਆ ਉਹਦੇ ਨਾਲ ਪੋਜ਼ਿਟਿਵ ਵੀ ਵਧੇ ਨੇ ਔਰ ਉਹਦੇ ਨਾਲ ਨੈਗੇਟਿਵ ਵੀ ਵਧੇ ਨੇ ਹੁਣ ਗੱਲ ਹੁੰਦੀ ਹੈ ਪ੍ਰੋਗਰਾਮ ਸਿਲੈਕਸ਼ਨ ਡੈਫੀਨੇਟਲੀ ਯੂਐਸਏ ਇੱਕ ਇਦਾਂ ਦਾ ਕੰਟਰੀ ਹੈ ਜਿਹਦੇ ਵਿੱਚ ਸਟੂਡੈਂਟ ਵਿਦ অর ਵਿਦਾਊਟ ਆਇਲਸ ਦੋਨੋਂ ਤਰੀਕੇ ਨਾਲ ਅਪਲਾਈ ਕਰ ਸਕਦਾ ਹੁਣ ਜ਼ਿਆਦਾਤਰ ਕੀ ਹੁੰਦਾ ਹੈ ਕਿ ਜਿਹੜੇ ਸਟੂਡੈਂਟ ਵਿਦਾਊਟ ਆਇਲਸ ਸਰ ਅਪਲਾਈ ਕਰਦੇ ਨੇ ਨਾ ਵਿਦਾਊਟ ਪੀਟੀਈ ਕਰਦੇ ਨੇ ਉਹ ਆਪਣੇ ਨਾ ਕੌਨਫੀਡੈਂਸ ਜੀ ਬਿਲਟ ਅਪ ਨਹੀਂ ਹੁੰਦੇ ਉਹ ਅੰਡਰ ਕੌਨਫੀਡੈਂਟ ਸਟੂਡੈਂਟਸ ਹੁੰਦੇ ਨੇ ਔਰ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਪ੍ਰੋਗਰਾਮ ਵੀ ਉਹ ਚੱਕਣਾ ਹੈ ਜਿਹੜਾ ਬਹੁਤ ਈਜ਼ੀ ਹੋਵੇ ਜਿਆਦਾ ਉਹਦੇ 'ਚ ਮੱਥਾ ਨਾ ਮਾਰਨਾ ਪਵੇ ਉਸ ਚੱਕਰ 'ਚ ਕੀ ਕਰਦੇ ਹੋ ਲੋਕਲ ਜਿਹੜੇ ਲੈਵਲ ਤੇ ਛੋਟੇ ਛੋਟੇ ਕਾਲਜੇਸ ਖੁੱਲੇ ਨੇ ਪ੍ਰਾਈਵੇਟ ਕਾਲਜੇਸ ਖੁੱਲੇ ਨੇ ਉਹਨਾਂ ਦੇ ਵਿੱਚ ਨਾ ਇੱਕ ਬੇਸਿਕ ਜੇ ਪ੍ਰੋਗਰਾਮ ਲੈ ਕੇ ਡਿਪਲੋਮਾ ਪ੍ਰੋਗਰਾਮਸ ਲੈ ਕੇ ਆਪਣੀ ਐਪਲੀਕੇਸ਼ਨ ਨੂੰ ਪ੍ਰੋਸੀਡ ਕਰਦੇ ਹੁਣ ਯੂਐਸ ਜਾ ਜਦੋਂ ਵੀਜ਼ਾ ਲੈਣਾ ਹੈ ਤਾਂ ਉਹ ਇੰਟਰਵਿਊ ਬੇਸਡ ਵੀਜ਼ਾ ਹੈ ਹੁਣ ਉਸ ਕੈਂਡੀਡੇਟ ਨੇ ਜਦੋਂ ਵੀਜ਼ਾ ਆਫੀਸਰ ਦੇ ਸਾਹਮਣੇ ਜਾਣਾ ਹੈ ਉਹਨੇ ਸਭ ਤੋਂ ਪਹਿਲਾਂ ਇਹ ਦੇਖਣਾ ਹੈ ਕਿ ਜਿਹੜੇ ਪ੍ਰੋਗਰਾਮ 'ਚ ਇਹ ਅਪਲਾਈ ਕਰ ਰਿਹਾ ਉਹਦਾ ਇਹਨੂੰ ਕੋਈ ਪ੍ਰੋਫੈਸ਼ਨਲ ਬੇਨਿਫਿਟ ਵੀ ਹੋਊਗਾ ਕਿ ਇੰਨੇ ਪੈਸੇ ਲਾ ਕੇ ਇਹ ਸਾਡੇ ਕੰਟਰੀ 'ਚ ਪੜ੍ਹਨਾ ਆ ਰਿਹਾ ਬਟ ਉਹ ਪ੍ਰੋਗਰਾਮ ਦਾ ਆਊਟਕਮ ਹੀ ਇੰਨਾ ਕੁ ਵੀਕ ਹੈ ਕਿ ਇਹਨੂੰ ਕੋਈ ਫਾਇਦਾ ਹੀ ਨਹੀਂ ਹੋਣਾ ਤਾਂ ਉੱਥੇ ਉਹਨੂੰ ਰਿਜੈਕਟ ਕਰ ਦਿੰਦਾ ਸੋ ਜਿਹੜੇ ਵੀ ਸਟੂਡੈਂਟ ਯੂਐਸ ਜਾਣਾ ਚਾਹੁੰਦੇ ਨੇ ਉਹ ਚਾਹੇ ਅਲਸ ਦੇ ਨਾਲ ਅਪਲਾਈ ਕਰ ਰਹੇ ਨੇ ਚਾਹੇ ਵਿਦਆਊਟ ਕਿਸੇ ਇੰਗਲਿਸ਼ ਕ੍ਰੈਡੀਬਿਲਟੀ ਇਗਜ਼ਾਮ ਦੇ ਨਾਲ ਅਪਲਾਈ ਕਰ ਰਹੇ ਨੇ ਬੈਟਰ ਹੈ ਕਿ ਉਹ ਇੱਕ ਵੈਲ ਰੈਪਿਊਟਿਡ ਇੰਸਟੀਚਿਊਸ਼ਨ ਚਾਹੇ ਉਹ ਕਾਲਜ ਹੈ ਚਾਹੇ ਉਹ ਯੂਨੀਵਰਸਿਟੀ ਹੈ ਬਟ ਉਹ ਡਿਪਲੋਮਿਆਂ ਨੂੰ ਛੱਡ ਕੇ ਡਿਗਰੀ ਪ੍ਰੋਗਰਾਮ ਦੇ ਵਿੱਚ ਅਪਲਾਈ ਕਰਨ ਤਾਂ 50% ਆਫ ਦਾ ਇੰਟਰਵਿਊ ਜੌਬ ਜਿਹੜਾ ਹੈ ਜੀ ਉਹ ਉੱਥੇ ਹੀ ਖਤਮ ਹੋ ਜਾਂਦਾ ਹੈ ਸਟੂਡੈਂਟ ਨੂੰ ਦੇਖਦੇ ਉਹਦੇ ਪ੍ਰੋਗਰਾਮ ਔਰ ਉਹਦੀ ਯੂਨੀਵਰਸਿਟੀ ਸਿਲੈਕਸ਼ਨ ਨੂੰ ਦੇਖ ਕੇ ਵੀਜ਼ਾ ਆਫੀਸਰ ਇੱਕ ਇੰਟੈਂਸ਼ਨ ਜਨਰੇਟ ਕਰਦਾ ਹੈ ਕਿ ਸਟੂਡੈਂਟ ਇਜ਼ ਕਵਾਈਟ ਇੰਟਰਸਟਿਡ ਟੂ ਸਟੱਡੀ ਦਿਸ ਪ੍ਰੋਗਰਾਮ ਇਸੇ ਕਰਕੇ ਉਹਨੇ ਇਸ ਯੂਨੀਵਰਸਿਟੀ ਨੂੰ ਚੱਕਿਆ ਔਰ ਇੱਕ ਵੈਲ ਹਾਈ ਸਕਿਲਡ ਪ੍ਰੋਗਰਾਮ ਨੂੰ ਅਕੈਡੈਮਿਕ ਪ੍ਰੋਗਰਾਮ ਨੂੰ ਆਪਟ ਕੀਤਾ ਜੀ ਚਲੋ ਐਵੀ ਬੜੀ ਮਹੱਤਵਪੂਰਨ ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹ ਵਿਦਿਆਰਥੀ ਜਿਹੜੇ ਪੜ੍ਹਾਈ 'ਚ ਗੰਭੀਰ ਨੇ ਉਹ ਅਗਰ ਯੂਨੀਵਰਸਿਟੀਆਂ 'ਚ ਜਾਣ ਤੇ ਸਕਸੈਸ ਰੇਟ ਜ਼ਿਆਦਾ ਉਹਨਾਂ ਨੂੰ ਮਿਲ ਸਕਦਾ ਹੈ ਹੁਣ ਯੂਐਸਏ ਦੇ ਇਨਟੇਕਸ ਕਿਹੜੇ-ਕਿਹੜੇ ਨੇ ਨੈਕਸਟ ਜਿੱਥੇ ਸਟੂਡੈਂਟ ਅਪਲਾਈ ਕਰ ਸਕਣ ਬਿਲਕੁਲ ਜੀ ਅਪਕਮਿੰਗ ਇਨਟੇਕ ਇਹਦੇ 'ਚ ਜੀ ਨੈਕਸਟ ਜਿਹੜਾ ਸਾਨੂੰ ਨੀਅਰਸਟ ਮਿਲੇਗਾ ਉਹ ਜਨਵਰੀ ਆ ਰਿਹਾ ਹੈ ਉਸ ਤੋਂ ਬਾਅਦ ਨੈਕਸਟ ਈਅਰ ਦਾ ਮੇ ਐਂਡ ਜੂਨ ਸੈਪਟੈਂਬਰ ਇਹਦਾ ਮੇਜਰ ਹੁੰਦਾ ਸੋ ਸਟਿਲ ਹੁਣ ਸੈਪਟੈਂਬਰ ਦੀ ਕੋਈ ਆਪਸ਼ਨ ਨਹੀਂ ਹੈ ਕਿਉਂਕਿ ਇੰਟਰਵਿਊ ਸਲੋਟਸ ਹੀ ਉਹਨੇ ਟਾਈਮ ਤੱਕ ਨਹੀਂ ਮਿਲ ਪਾਣਗੇ ਸੋ ਨੈਕਸਟ ਅਪਕਮਿੰਗ ਇਨਟੇਕ ਇਹਦੇ ਚ ਜਨੂਅਰੀ ਮਿਲ ਜਨੂਅਰੀ ਚਲੋ ਥੈਂਕ ਯੂ ਸੋ ਮੱਚ ਸੋ ਬਹੁਤੀ ਮਹੱਤਵਪੂਰਨ ਅਪਡੇਟ ਸਾਡੇ ਨਾਲ ਸਾਂਝੇ ਕੀਤੇ ਨੇ ਜਗਤਪ੍ਰੀਤ ਜੀ ਨੇ 90238 90238 ਨੰਬਰ ਤੇ ਤੁਸੀਂ ਤੁਰੰਤ ਸੰਪਰਕ ਕਰਕੇ ਯੂਐਸਏ ਲਈ ਆਪਣੀ ਫਾਈਲ ਤੁਰੰਤ ਲਾਂਚ ਕਰ ਸਕਦੇ ਹੋ ਥੈਂਕ ਯੂ ਸੋ ਮੱਚ ਥੈਂਕ ਯੂ ਬ੍ਰਾਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਣ